ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਵੀਰੇ ਸ਼ਹਿਰ ਭਾਦਸੋਂ ਦੇ ਨੇੜੇ ਪਿੰਡ ਜਿੰਦਲਪੁਰ ਵਿੱਚ ਇੱਕ ਬਹੁਤ ਦਰਦਨਾਕ ਘਟਨਾ ਹੋਈ ਹੈ ਤੇ ਇੱਕ ਪ੍ਰੈਗਨੈਂਟ ਔਰਤ ਦੇ ਨਾਲ ਕੁਝ ਬਾਹਰਲੇ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ, ਜਿਸ ਦੇ ਚੱਲਦੇ ਮਤਲਬ ਉਸ ਔਰਤ ਦੇ ਪੇਟ ਵਿੱਚ 7 ਮਹੀਨੇ ਦਾ ਬੱਚਾ ਸੀਗਾ, ਜਿਸ ਦੀ ਪੇਟ ਦੇ ਵਿੱਚ ਮੌਤ ਹੋ ਗਈ। ਮਤਲਬ ਅਸੀਂ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਕੋਈ ਜ਼ਮੀਨ ਜਮੂਨ ਦਾ ਰੌਲਾ ਸੀਗਾ, ਜਿਹਦੇ ਚੱਲਦੇ ਸਾਰਾ ਕੁਛ ਹੋਇਆ। ਮਤਲਬ ਬਹੁਤ ਹੀ ਦਰਦਨਾਕ ਮੰਦਭਾਗੀ ਘਟਨਾ ਹੈ ਕਿ ਬੱਚੇ ਦੀ ਜੋ ਪੇਟ 'ਚ ਲੱਤ ਮਾਰ ਕੇ ਇਹੋ ਜਿਹਾ ਕੁਛ ਹੋਇਆ ਕਿ ਉਹਦੀ 7 ਮਹੀਨੇ ਦਾ ਬੱਚਾ ਸੀਗਾ, ਮੁੰਡਾ ਸੀਗਾ, ਜਿਸਨੇ ਅਜੇ ਦੁਨੀਆਂਦਾਰੀ ਵੀ ਨਹੀਂ ਦੇਖੀ ਸੀ, ਜਿਸਦੀ ਪੇਟ 'ਚ ਮੌਤ ਹੋ ਗਈ। ਤੇ ਮੈਂ ਚਾਹੁੰਦਾ ਕਿ ਜਿਹੜੇ ਪਿੰਡ ਦੇ ਮਤਲਬ ਲੋਕ ਨੇ, ਚਾਹੇ ਆਪਸ ਵਿੱਚ ਇੱਕ ਦੂਜੇ ਨਾਲ ਤੁਸੀਂ ਨਹੀਂ ਵਰਤਦੇ, ਜਾਂ ਕੋਈ ਬਾਹਰਲਾ ਬੰਦਾ ਆਉਂਦਾ ਨਾ, ਬਾਹਰਲਾ ਅਨਸਰ ਆਉਂਦਾ ਤਾਂ ਇਕੱਠੇ ਹੋ ਜਾਇਆ ਕਰੋ, ਤਾਂ ਜੋ ਕਿਸੇ ਦੀ ਹਿੰਮਤ ਨਾ ਪਵੇ ਕਿ ਤੁਹਾਡੇ ਆਂਢੀ ਗੁਆਂਢੀ ਨਾਲ ਕੋਈ ਉਹ ਕਿਸੇ ਨੂੰ ਹੱਥ ਵੀ ਲਾ ਜਾਵੇ, ਠੀਕ ਹੈ ਨਾ। ਉਹ ਔਰਤ ਮਤਲਬ ਪਟਿਆਲੇ ਰਜਿੰਦਰਾ ਹਸਪਤਾਲ 'ਚ ਸੀਰੀਅਸ ਪਈ ਹੈ। ਮੈਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਜਾਂ ਕਿਸੇ ਅਫਸਰ ਦੇ ਨਾਲ ਮੇਰਾ ਕੋਈ ਲਾਗਾ ਤੇਗਾ ਨਹੀਂ, ਮੈਂ ਇੱਕ ਸਮਾਜ ਸੇਵਕ ਹਾਂ, ਜਿਹਦੇ ਤੌਰ 'ਤੇ ਮਤਲਬ ਮੈਂ ਪਰਿਵਾਰ ਦੇ ਨਾਲ ਖੜ੍ਹਾ ਏ ਅਤੇ ਪਰਿਵਾਰ ਨੂੰ ਅੱਜ ਮੈਂ ਮਿਲ ਕੇ ਵੀ ਆਊਂਗਾ, ਠੀਕ ਹੈ ਨਾ। ਅਤੇ ਇਹ ਬਹੁਤ ਮਤਲਬ ਗਰੀਬ ਪਰਿਵਾਰ ਆ ਅਤੇ ਮੈਂ ਜਿਹੜੇ ਵੱਡੇ ਅਫਸਰ ਨੇ ਉਹਨਾਂ ਨੇ ਅਜੇ ਕੋਈ ਜਾਂਚ ਵੀ ਨਹੀਂ ਕੀਤੀ। ਮੈਂ ਚਾਹੁੰਦਾ ਕਿ ਬੜੇ ਅਫਸਰ ਵੀ, ਹੋਰ ਵੀ ਸਾਰੇ ਵੱਡੇ ਲੋਕ ਮਤਲਬ ਇਹ ਗਰੀਬ ਪਰਿਵਾਰ ਦੇ ਨਾਲ ਖੜ੍ਹਨ ਅਤੇ ਇਹ ਗਰੀਬ ਪਰਿਵਾਰ ਦੀ ਮਦਦ ਵੀ ਕਰਨ, ਠੀਕ ਹੈ ਨਾ। ਅਤੇ ਪਿੰਡਾਂ ਦੇ ਲੋਕ, ਪੰਚਾਇਤਾਂ ਸਾਰੇ ਮਤਲਬ ਰਲ ਮਿਲ ਕੇ ਰਿਹਾ ਕਰੋ ਯਾਰ, ਆਪਾਂ ਕਿਹੜਾ ਉਹ ਵੰਡ ਕੇ ਇੱਥੋਂ ਲੈ ਜਾਣਾ ਕੁਛ, ਠੀਕ ਹੈ ਨਾ। ਉਹ ਵੀ ਵਿਚਾਰਾ ਬੱਚਾ ਦੇਖੋ ਜੀ ਨਾ, ਹਜੇ ਦੁਨੀਆ ਵੀ ਨਹੀਂ ਦੇਖੀ ਸੀ, ਜਿਹਦੀ ਮੌਤ ਹੋ ਗਈ ਪੇਟ 'ਚ। ਮਤਲਬ ਸੁਣ ਕੇ ਯਾਰ ਮਤਲਬ ਬਹੁਤ ਹੀ ਦਰਦਨਾਕ ਘਟਨਾ ਇਹ, ਠੀਕ ਹੈ ਨਾ। ਰਲ ਕੇ ਰਿਹਾ ਕਰੋ ਮੇਰਾ ਵੀਰ, ਚਾਹੇ ਤੁਸੀਂ ਇੱਕ ਦੂਜੇ ਨੂੰ ਨਹੀਂ ਬੁਲਾਉਂਦੇ, ਠੀਕ ਹੈ, ਪਰ ਕਿਸੇ ਦੀ ਬਾਹਰਲੇ ਬੰਦੇ ਦੀ ਹਿੰਮਤ ਨਹੀਂ ਚਾਹੀਦੀ ਕਿ ਪਿੰਡ 'ਚ ਆ ਕੇ ਉਂਗਲੀ ਵੀ ਚੱਕ ਜਾਵੇ, ਠੀਕ ਹੈ ਨਾ। ਮੈਂ ਸਾਰੇ ਜਿੰਨੇ ਵੀ ਪਿੰਡ ਨੇ, ਮਤਲਬ ਇਕੱਲਾ ਉਹ ਪਿੰਡ ਨਹੀਂ, ਹੋਰ ਜਿੰਨੇ ਵੀ ਪਿੰਡ ਨੇ, ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਰਲ ਮਿਲ ਕੇ ਰਿਹਾ ਕਰੋ, ਕਿ ਬਾਹਰਲੇ ਬੰਦੇ ਦੀ ਕਿਸੇ ਦੀ ਹਿੰਮਤ ਨਹੀਂ ਪੈਣੀ ਚਾਹੀਦੀ ਪਿੰਡ 'ਚ ਆ ਕੇ ਯਾਰ ਕਿਸੇ ਨੂੰ ਹੱਥ ਲਾ ਜਾਵੇ, ਠੀਕ ਹੈ ਨਾ। ਬਸ ਇੰਨੀ ਗੱਲ ਕਹਿਣਾ ਚਾਹੁੰਦਾ, ਮੇਰਾ ਕਿਸੇ ਮਤਲਬ ਪਾਰਟੀ ਦੇ ਨਾਲ ਜਾਂ ਕਿਸੇ ਹੋਰ ਦੇ ਨਾਲ ਕੋਈ ਸੰਬੰਧ ਨਹੀਂ ਗਾ, ਠੀਕ ਆ। ਮੈਂ ਇੱਕ ਸਮਾਜ ਸੇਵਕ ਬੰਦਾ ਏ, ਜਿਹਦੇ ਕਰਕੇ ਮੈਂ ਵੀਡੀਓ ਪਾ ਰਿਹਾ। ਕਿਰਪਾ ਕਰਕੇ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕੀਤੇ ਜਾਣ, ਤਾਂ ਜੋ ਅੱਗੇ ਤੋਂ ਅੱਗੇ ਵੀਡੀਓ ਪਹੁੰਚ ਸਕੇ। ਧੰਨਵਾਦ।